ਸ੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਜੀ ਹਾਂ ਛੁੱਟੀਆਂ ਦਾ ਹੋ ਗਿਆ ਐਲਾਨ, ਲਗਾਤਾਰ ਤਿੰਨ ਛੁੱਟੀਆਂ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸਤੰਬਰ ਦਾ ਮਹੀਨਾ ਸ਼ੁਰੂ ਹੋਣਾ ਕਰੀਬ ਇੱਕ ਹਫ਼ਤਾ ਹੋ ਗਿਆ ਹੈ। ਇਸ ਮਹੀਨੇ ਲਈ ਕਈ ਦਿਨਾਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ। ਸਤੰਬਰ ਦੇ ਮਹੀਨੇ ਦੇ ਵਿੱਚ ਹੋਰ ਕੋਈ ਤਿਉਹਾਰ ਨਹੀਂ, ਫਿਰ ਵੀ ਲਗਾਤਾਰ ਤਿੰਨ ਦਿਨ ਦੀ ਛੁੱਟੀਆਂ ਨੇ। ਇਸ ਦੌਰਾਨ ਦਫ਼ਤਰ, ਬੈਂਕ, ਕਾਲਜ, ਸਕੂਲ ਸਭ ਬੰਦ ਰਹਿਣਗੇ। ਇਸ ਵਾਰ ਪੰਦਰਾਂ, ਸੋਲਾਂ, ਸਤਾਰਾਂ ਸਤੰਬਰ ਦੀ ਛੁੱਟੀਆਂ ਦਾ ਐਲਾਨ ਹੈ, ਜੋ ਕਿ ਕਿਸੇ ਜਸ਼ਨ ਤੋਂ ਘੱਟ ਨਹੀਂ ਹੈ। ਇਹਨਾਂ ਛੁੱਟੀਆਂ ਪਿੱਛੇ ਕਾਰਨ ਵੀ ਦਿਲਚਸਪ ਨੇ। ਪੰਦਰਾਂ ਅਗਸਤ ਦਿਨ ਐਤਵਾਰ ਨੂੰ ਹਫ਼ਤਾਵਾਰੀ ਛੁੱਟੀ ਹੈ। ਸੋਲਾਂ ਸਤੰਬਰ ਨੂੰ ਇਸਲਾਮ ਧਰਮ ਦੇ ਮਹੱਤਵਪੂਰਨ ਤਿਉਹਾਰ ਈਦ ਏ ਮਿਲਾਦ ਉਨ ਨਬੀ ਦੀ ਮਹੱਤਵਪੂਰਨ ਛੁੱਟੀ ਹੈ ਅਤੇ ਸਤਾਰਾਂ ਨੂੰ ਵਿਸ਼ਵਕਰਮਾ ਪੂਜਾ ਦੇ ਮੌਕੇ ਛੁੱਟੀ ਹੈ। ਜੀ ਪੰਦਰਾਂ ਨੂੰ ਤਾਂ ਹਫ਼ਤਾਵਾਰੀ ਛੁੱਟੀ ਹੈ, ਹਫ਼ਤੇ ਦੇ ਆਖਰੀ ਦਿਨ ਐਤਵਾਰ ਨੂੰ ਛੁੱਟੀ ਹੁੰਦੀ ਹੈ। ਸੋਲਾਂ ਨੂੰ ਈਦ ਹੈ ਤੇ ਸਤਾਰਾਂ ਨੂੰ ਜੀ ਹਾਂ ਵਿਸ਼ਵਕਰਮਾ ਪੂਜਾ ਹੈ, ਜਿਸ ਕਾਰਨ ਛੁੱਟੀ ਹੈ। ਇਸ ਮੌਕੇ ਵੱਖ-ਵੱਖ ਜਗ੍ਹਾਵਾਂ ਤੇ ਛੁੱਟੀ ਹੋਣ ਦਾ ਐਲਾਨ ਕੀਤਾ ਗਿਆ ਹੈ। ਬਾਕੀ ਖਬਰ ਨੂੰ ਅੰਤ ਤੱਕ ਦੇਖ।